ਮੇਰਾ ਨਾਮ ਮਨੀਸ਼ ਸ਼ਰਮਾ ਰੋਂਪੀ। ਮੇਰੇ ਨਾਲ ਬੈਠੇ ਨੇ ਢਿੱਲੋਂ ਸਾਹਿਬ ਆਪਣੇ, ਇੱਧਰ ਬੇਟੀ ਬੈਠੀ ਸਾਡੀ, ਸਾਨੂੰ ਬੱਚਿਆਂ ਵਾਂਗ ਸਾਡੀ ਮਨੀਸ਼ਾ। ਸਾਡਾ ਇੱਕ ਸੰਸਥਾ ਬਣੀ ਹੈ ਜੀ, ਸ਼੍ਰੀ ਖਾਟੂ ਸ਼ਾਮ ਸੇਵਾ ਦਲ ਅੰਮ੍ਰਿਤਸਰ ਵੱਲੋਂ। ਇਹ ਵਿਚਾਰੇ ਸਾਡੇ ਕੋਲ ਆਏ ਸੀਗੇ ਅੱਜ ਪੰਦਰਾਂ ਵੀਹ ਦਿਨ ਤੋਂ, ਪੱਚੀ ਦਿਨ ਤੋਂ ਵਿਚਾਰੇ ਧੱਕੇ ਖਾਂਦੇ ਪਏ ਪੁਲਿਸ ਵੱਲੋਂ ਪੁਲਿਸ ਵੱਲੋਂ ਇਹਨਾਂ ਨਾਲ ਬਹੁਤ ਧੱਕਾ ਹੋਇਆ। ਸਾਨੂੰ ਦੱਸਿਆ, ਮੈਂ ਢਿੱਲੋਂ ਸਾਹਿਬ ਨਾਲ, ਆਪਣੇ ਰਕੇਸ਼ ਭਾਜੀ ਹੈਗੇ, ਸਾਰਿਆਂ ਨਾਲ ਗੱਲ ਕੀਤੀ। ਫਿਰ ਅਸੀਂ ਸੋਚਿਆ ਵੀ ਨਹੀਂ, ਹੁਣ ਅਸੀਂ ਪ੍ਰੈਸ ਕਾਨਫਰੰਸ ਕਰੀਏ ਤੇ ਗੱਲ ਕਰੀਏ, ਸਾਰਾ ਦੱਸਿਆ ਜਾਵੇ, ਸਾਰੀ ਪਬਲਿਕ ਨੂੰ ਦੱਸਿਆ ਜਾਵੇ ਕਿ ਇਹਨਾਂ ਨਾਲ ਕੀ ਧੱਕਾ ਹੋਇਆ ਵਾ।
ਕੀ ਮਾਮਲਾ ਜੀ ਰੋਂਪੀ ਜੀ ਪੂਰਾ?
ਮਾਮਲਾ ਇਹ ਹੈ ਜੀ, ਦੇਖੋ, ਇਹ ਲੜਕੀ ਦੇ ਭਾਬੀ ਦੀ ਡੈਥ ਹੋ ਜਾਂਦੀ ਆ। ਇਹ ਲੜਕੀ ਜਾਂਦੀ ਆ ਡੈਥ ਤੇ ਆਪਣੇ ਭਰਾ ਦੇ ਕੋਲ। ਉੱਥੇ ਜਦੋਂ ਉਹਨਾਂ ਦਾ ਸਹੁਰਾ ਪਰਿਵਾਰ ਕੋਈ ਨਹੀਂ ਆਉਂਦਾ, ਇਹ ਬੁਲਾਉਂਦੇ ਵੀ ਨੇ। ਹਾਰ ਕੇ ਚੌਦਾਂ ਤਰੀਕ ਨੂੰ, ਚੌਦਾਂ ਤਰੀਕ ਨੂੰ, ਚੌਦਾਂ ਤਰੀਕ ਨੂੰ ਇਹ ਆਪਣੇ ਘਰੇ ਗਈ ਕੱਪੜੇ ਚੇਂਜ ਕਰਨ ਵਾਸਤੇ। ਸਹੁਰੇ ਪਰਿਵਾਰ ਨੇ ਇਹਨੂੰ ਕੁੱਟਿਆ। ਉਦੋਂ ਦੋ ਤੋਂ ਢਾਈ ਵਜੇ ਦਾ ਟਾਈਮ ਸੀਗਾ ਜਦੋਂ ਇਹਨੂੰ ਕੁੱਟਿਆ। ਕੁੱਟ ਖਾਣ ਤੋਂ ਬਾਅਦ ਇਹਨੇ ਆਪਣੇ ਬ੍ਰਦਰ ਨੂੰ ਫੋਨ ਕੀਤਾ ਕਿ ਭਈਆ, ਮੈਨੂੰ ਕੁੱਟਦੇ ਪਏ ਨੇ। ਫਿਰ ਇਹ ਲੜਕੀ ਵਿਚਾਰੀ, ਬ੍ਰਦਰ ਤਿੰਨ ਚਾਰ ਬੰਦੇ ਲੈ ਕੇ ਘਰ ਆਇਆ ਤੇ ਸਾਰੇ ਭੱਜ ਗਏ ਸਹੁਰਾ ਪਰਿਵਾਰ, ਸਿਰਫ ਉਹਦੇ ਫਾਦਰ ਰਹਿ ਗਏ। ਉਹ ਸੀਗੇ ਬਜ਼ੁਰਗ, ਪਚੱਤਰ ਔਰ ਸਤੱਤਰ ਇਅਰਸ ਓਲਡ ਹੈਗੇ ਨੇ। ਤੇ ਉਹਨਾਂ ਨੂੰ ਇਹਨਾਂ ਨੇ ਕਿਹਾ ਵੀ ਬਾਪੂ ਜੀ, ਇਹ ਕਿਉਂ ਕੁੱਟਿਆ? ਕਹਿੰਦਾ ਜੀ ਕੋਈ ਗੱਲ ਨਹੀਂ, ਥਾਣੇ ਚਲੋ, ਮੈਂ ਤੁਹਾਨੂੰ ਸੱਚਾਈ ਦੱਸੂਗਾ ਹੋਇਆ ਕੀ ਆ। ਇਹ ਵਿਚਾਰੇ ਬਹਾ ਕੇ ਉਹਨਾਂ ਨੂੰ ਥਾਣੇ ਲੈ ਗਏ। ਥਾਣੇ ਕੋਟ ਖਾਲਸਾ ਲੈ ਕੇ ਉਹਨੂੰ ਬਿਠਾਇਆ। ਬਿਠਾਉਣ ਤੋਂ ਬਾਅਦ ਕੀ ਹੁੰਦਾ ਵਾ, ਸਾਰੀ ਗੇਮ ਨੂੰ ਟਵਿਸਟ ਕਰ ਜਾਂਦੀ ਆ। ਉੱਥੇ ਇਹਦੇ ਹਸਬੈਂਡ ਨੂੰ ਬੁਲਾਇਆ ਜਾਂਦਾ, ਉਹ ਰੂਡ ਲੈਂਗੁਏਜ ਯੂਜ਼ ਕਰਦਾ। ਸਾਨੂੰ ਨਹੀਂ ਪਤਾ ਵੀ ਕੌਣ ਕਿਹਦੀ ਸ਼ੈ ਉਹਦੇ ਮਗਰ। ਰੂਡ ਲੈਂਗੁਏਜ ਯੂਜ਼ ਕਰਦਾ। ਲੜਕੀ ਨੂੰ ਡਾਕਰ ਦਿੱਤਾ ਜਾਂਦਾ ਵਾ ਤਿੰਨ ਵਜੇ ਕੇ, ਸਵਾ ਤਿੰਨ ਵਜੇ ਉਹਨੂੰ ਡਾਕਰ ਦੇ ਦਿੱਤਾ ਜਾਂਦਾ, ਜਿਹੜੀ ਉਹਨੂੰ ਸੱਟਾਂ ਲੱਗੀਆਂ ਹੁੰਦੀਆਂ। ਉਹ ਜਾਂਦੀ ਹੈ ਥਾਣੇ ਉੱਥੇ ਐਮ ਐਲ ਆਰ ਕਟਾ ਕੇ, ਐਮ ਐਲ ਆਰ ਕਟਾਉਣ ਸਿਵਲ ਹਸਪਤਾਲ। ਪੰਜ ਵੱਜ ਕੇ ਵੀਹ ਮਿੰਟ ਦੇ ਉਹ ਕੁੜੀ ਦੀ ਉੱਥੇ ਹਾਜ਼ਰੀ ਆ ਵੀ ਉੱਥੇ ਅਰਾਈਵਲ ਹੋ ਗਈ ਆ, ਠੀਕ ਹੈ ਜੀ। ਤੇ ਸਹੁਰਾ ਸਾਹਿਬ ਨੂੰ ਡਾਕਰ ਦੇ ਉੱਤੇ ਸਵਾ ਅੱਠ ਵਜੇ ਰਾਤੀ ਭੇਜਿਆ ਜਾਂਦਾ। ਫਰਕ ਵੇਖੋ ਤੁਸੀਂ ਐਫ ਆਈ ਆਰ ਦਾ। ਤੇ ਇਸ ਲੜਕੀ ਦੇ ਪਰਿਵਾਰ ਦੇ ਉੱਤੇ ਸਾਰਿਆਂ ਦੇ ਵਿੱਚ ਲੇਡੀਜ਼ ਜੈਂਟ ਸਾਰੇ, ਇਹਦੇ ਫਾਦਰ ਨਹੀਂ ਹੈਗੇ। ਇਹਦੇ ਤੇ ਪੰਜੀ ਦਾ ਪਰਚਾ ਤਿੰਨ ਸੌ ਉਨਾਸੀ ਉਹ ਲਾਤੀ ਗਈ, ਪਰਚਾ ਦਰਜ ਕਰਤਾ ਸਾਰੇ ਪਰਿਵਾਰ ਤੇ। ਤੇ ਕੁੜੀ ਤੇ ਹਜੇ ਕੋਈ ਐਫ ਆਈ ਨਹੀਂ ਮੁੰਡੇ ਵਾਲਿਆਂ ਦੀ ਹੋਈ। ਇਹ ਵਿਚਾਰੇ ਪੱਚੀ ਦਿਨ ਤੋਂ ਧੱਕੇ ਖਾਂਦੇ ਆਪਣੀਆਂ ਜ਼ਮਾਨਤਾਂ ਕਰਾ ਕੇ, ਠੀਕ ਹੈ ਜੀ। ਸਾਡੇ ਐਮ ਐਲ ਏ ਨੇ ਦੋ, ਡਾਕਟਰ ਜਸਵੀਰ ਐਮ ਐਲ ਏ ਤੇ ਡਾਕਟਰ ਅਜੇ ਗੁਪਤਾ, ਉਹਨਾਂ ਨੇ ਵੀ ਫੋਨ ਕੀਤੇ ਨੇ, ਫਿਰ ਇਹਨਾਂ ਦੀ ਸੁਣਵਾਈ ਨਹੀਂ ਹੋਈ। ਇਹ ਹਾਲ ਆ ਪੁਲਿਸ ਦਾ ਵੀ ਸਾਡੇ ਕੋਟ ਖਾਲਸਾ ਦਾ ਇੰਚਾਰਜ ਆ, ਉਹਦਾ ਹਾਲ ਵੇਖੋ। ਦਸ ਦਿਨ ਤੋਂ ਮੈਂ ਵੀ ਖੁਦ ਜਾ ਰਿਹਾ ਕਿ ਜਨਾਬ, ਜੋ ਐਮ ਐਲ ਆਰ ਤੇ ਬਣਦੀ ਆ ਉਹਦੀ ਕਾਰਵਾਈ ਕਰੋ। ਜਿਹੜਾ ਚਾਰ ਸੌ ਅਠਾਨਵੇਂ ਏ ਆ ਜਾਂ ਤੇਈ ਦਾ ਪਰਚਾ, ਚੌਵੀ ਦਾ, ਉਹ ਕੱਟੋ ਦੀ ਕੁੜੀ ਦਾ। ਫਰਕ ਵੇਖੋ ਕਿ ਪੰਜ ਵੀਹ ਤੇ ਉਹ ਅਰਾਈਵਲ ਹੋ ਰਹੀ ਆ, ਸਵਾ ਅੱਠ ਵਜੇ ਉਹ ਅਰਾਈਵਲ ਹੋ ਰਿਹਾ। ਇਹਦੇ ਤਿੰਨ ਘੰਟੇ ਤੇ ਬਾਹਰੋਂ ਕੋਈ ਸੱਟ ਲਵਾ ਕੇ ਆਏ ਨੇ, ਕੀ ਕੀਤਾ ਸਾਨੂੰ ਕੁਝ ਨਹੀਂ ਪਤਾ।
ਭਾਜੀ, ਪਹਿਲਾਂ ਇਹ ਦੱਸੋ ਵੀ ਉਹਨਾਂ ਨੇ ਕੁੱਟਿਆ ਕਿਸ ਗੱਲ ਤੋਂ?
ਕੁੱਟਿਆ ਸੀ ਵੀ ਤੂੰ ਪੇਕੇ ਕਿਉਂ ਗਈ, ਭਾਵੇਂ ਤੇਰੀ ਭਰਜਾਈ ਮਰ ਗਈ ਆ, ਤੂੰ ਉੱਥੇ ਲੈਣ ਕੀ ਗਈ ਆ?
ਇਹ ਕਹਿੰਦੇ ਉੱਥੇ ਨਹੀਂ ਜਾਣਾ ਤੂੰ।
ਬੱਚੇ ਬੱਚੇ ਕਿੰਨੇ ਆ ਇਹਨਾਂ ਦੇ?
ਦੋ ਲੜਕੀਆਂ ਜੀ।
ਕਿੰਨਾ ਚਿਰ ਹੋ ਗਿਆ ਮੈਰਿਜ ਨੂੰ?
ਮੈਰਿਜ ਨੂੰ ਕਿੰਨੇ ਸਾਲ?
ਦੋ ਹਜ਼ਾਰ ਬਾਰਾਂ ਦੇ ਤੇਰਾਂ
ਤੇਰਾਂ ਸਾਲ।
ਹਾਂ,
ਤੇਰਾਂ ਸਾਲ।
ਸਾਲ, ਤੇਰਾਂ।
ਤੇਰਾਂ ਸਾਲ ਹੋ ਗਏ ਨੇ।
ਤੇਰਾਂ ਸਾਲ। ਕੁਝ ਕਿਸੇ ਚੀਜ਼ ਦੀ ਮੰਗ ਵੀ ਕਰਦੇ ਰਹੇ ਨੇ?
ਮੰਗ ਦੇਖੋ ਪੈਸੇ ਦੀ ਗੱਲ, ਹਾਲੇ ਜਿਹੜਾ ਮਕਾਨ ਹੈ ਉਹ ਇਹਦੀ ਮਦਰ ਦਾ, ਜਿੱਥੇ ਉਹ ਰਹਿ ਰਿਹਾ ਬੰਦਾ, ਇਹਦੀ ਮਦਰ ਨੇ ਬਣਾ ਕੇ ਦਿੱਤਾ, ਉਹਨਾਂ ਦੇ ਨਾਂ ਤੇ ਰਜਿਸਟਰੀ ਆ, ਫਿਰ ਵੀ ਤੰਗ ਕੀਤਾ ਜਾ ਰਿਹਾ। ਔਰ ਕੀ ਲਿਖਿਆ ਗਿਆ ਇਹਦੇ ਵਿੱਚ ਕਿ ਉਸੇ ਮਕਾਨ ਦੇ ਵਿੱਚੋਂ ਦਸ ਲੱਖ ਰੁਪਏ ਲੁੱਟ ਕੇ ਲੈ ਗਈ ਹੈ ਕੁੜੀ। ਇਹ ਧੱਕਾ ਹੁੰਦਾ ਔਰ ਪੁਲਿਸ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਜਿਹੜਾ ਏਐਸਆਈ ਆ ਹਰਜਿੰਦਰ, ਜੋ ਵੀ ਕੋਟ ਖਾਲਸਾ ਇੰਚਾਰਜ ਆ, ਉਹ ਸਾਡੀ ਸੁਣਦਾ ਹੀ ਨਹੀਂ ਪਿਆ। ਉਹ ਕਹਿੰਦਾ ਜੀ ਮੈਂ ਇਨਕੁਆਇਰੀ ਹੀ ਕਰੂੰਗਾ। ਉਹਨਾਂ ਦੀ ਕੋਈ ਇਨਕੁਆਇਰੀ ਨਹੀਂ ਕੀਤੀ। ਉਹ ਸਵਾ ਅੱਠ ਵਜੇ ਜਾ ਰਹੇ ਨੇ, ਉਹਨਾਂ ਦਾ ਪਰਚਾ ਦਰਜ ਕਰ ਲਿਆ। ਇਹ ਵਿਚਾਰੇ ਸਵਾ ਪੰਜ ਦੇ ਨੇ, ਇਹਨਾਂ ਦਾ ਕੋਈ ਪਰਚਾ ਦਰਜ ਨਹੀਂ ਹੋ ਰਿਹਾ।
ਕੀ ਲੱਗਦਾ ਕਿਉਂ ਨਹੀਂ ਕਾਰਵਾਈ ਕਰ ਰਹੇ? ਕੋਈ ਪੋਲੀਟੀਕਲ ਪ੍ਰੈਸ਼ਰ ਵੀ ਲੱਗ-
ਪੋਲੀਟੀਕਲ ਪੋਲੀਟੀਕਲ ਇਸ਼ੂ ਹੁੰਦਾ ਫਿਰ ਐਮਐਲਏ ਕਹਿੰਦੇ ਫਿਰ ਵੀ ਨਹੀਂ ਕੀਤਾ। ਇਹਦਾ ਮਤਲਬ ਕੁਝ ਹੋਰ ਹੀ ਚੀਜ਼ ਚੱਲਦੀ ਵੀ ਉਹਨਾਂ ਦੇ ਵਿੱਚ, ਪਤਾ ਨਹੀਂ ਕਿੱਥੋਂ ਦੀ ਖੁਆਇਆ ਗਿਆ ਵਾ।
ਹੁਣ ਕੀ ਮੰਗ ਕੀ ਹੈ ਭਾਈ?
ਸਾਡਾ ਮੰਗ ਹੈ ਵੀ ਇਹ ਪਰਚਾ ਦਰਜ ਕਰੋ, ਜੋ ਅਸੀਂ ਚਾਹੁੰਦੇ ਆ। ਅਗਰ ਇਹਨਾਂ ਨੇ ਪਰਚਾ ਠੀਕ ਆ, ਤੇਈ ਲੱਗਦੀ ਆ, ਚਾਰ ਸੌ ਅਠਾਨਵੇਂ ਜੋ ਪਰਚੇ ਦੀ ਬਣਦੀ ਆ, ਤੁਸੀਂ ਧਾਰਾ ਲਾ ਕੇ ਪਰਚਾ ਕੱਟੋ। ਨਹੀਂ ਕੱਟਣਗੇ, ਅਸੀਂ ਦੋ ਦਿਨ ਦਾ ਟਾਈਮ ਦਿੰਦੇ ਆ, ਅਸੀਂ ਥਾਣੇ ਬਾਹਰ ਮੁਜ਼ਾਹਰਾ ਕਰਾਂਗੇ।
ਇਹ ਲੜਾਈ ਦਾ ਕੋਈ ਹੋਰ ਵੀ ਕਾਰਨ ਹੈ ਕਿ ਬਸ ਇਹੀ ਕਾਰਨ ਹੈ ਕਿ ਇਹ ਆਪਣੀ ਭਰਜਾਈ ਕੋ ਗਈ ਹੈ?
ਬਸ ਇਹੀ ਕਰਨਾ ਜੀ, ਮੁੰਡਾ ਕਰਦਾ ਕੱਖ ਨਹੀਂ ਆ, ਈ ਰਿਕਸ਼ਾ ਦਾ ਕੰਮ ਆ ਉਹਦਾ।
ਹਾਂਜੀ। ਅੱਛਾ।
ਠੀਕ ਹੈ ਜੀ, ਜਿਹੜੀ ਚੀਜ਼ ਹੁੰਦੀ ਹੈ ਮਾਂ ਆਹ ਲਿਆ ਕਰੋ, ਸਹੁਰੇ ਕੋ ਆਹ ਲੈ ਆ, ਆਹੀ ਚੀਜ਼ ਆ ਬਸ।
ਹੂੰ ਹੂੰ
ਮਕਾਨ ਤੱਕ ਜੋ ਆਪਣੇ 'ਚ ਰੱਖਿਆ ਉਹਨਾਂ ਨੇ, ਆਪਣਾ ਮਕਾਨ ਤੱਕ ਨਹੀਂ ਕਿਰਾਏ 'ਤੇ ਲੈ ਸਕਦਾ ਬੰਦਾ, ਇਹ ਹਾਲ ਹੈ।
ਹੂੰ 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 ਠੀਕ ਅ, ਜੀ ਆਪਣਾ ਨਾਮ ਬੋਲ ਕੇ ਕੀ ਇਹੋ ਜਿਹਾ ਕਾਰਨ ਪੈ ਗਿਆ ਕਿ ਇੱਕ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਤੁਹਾਨੂੰ ਜੀ?
ਮੇਰਾ ਨਾਮ ਮਨੀਸ਼ਾ ਹੈ, ਵਾਈਫ ਆਫ ਸਰਬਜੀਤ ਸਿੰਘ। ਮੈਂ ਪ੍ਰੇਮ ਨਗਰ 'ਚ ਰਹਿੰਦੀ ਹਾਂ, ਜਦ ਜੋ ਕਿ ਪਲਾਟ ਮੇਰੀ ਮੰਮਾ ਦੇ ਨਾਮ 'ਤੇ ਆ, ਠੀਕ ਹੈ ਜੀ। ਹੁਣ ਕਾਫੀ ਦੇਰ ਤੋਂ, ਕਾਫੀ ਸਾਲਾਂ ਤੋਂ ਮੇਰੇ ਨਾਲ ਮਾਰਕੁੱਟ ਵਗੈਰਾ ਹੁੰਦੀ ਰਹੀ ਹੈ, ਪਰ ਹੁਣ ਜਿਹੜਾ ਹੋਇਆ ਵਾ ਉਹ ਹੈਗਾ ਦਸ ਤਰੀਕ ਨੂੰ ਮੇਰੀ ਭਾਬੀ ਠੀਕ ਨਹੀਂ ਸੀ, ਅਸ਼ੋਕ ਮਹਾਜਨ ਹੋਸਪਿਟਲ ਐਡਮਿਟ ਸੀ। ਮੈਂ ਉਹਨਾਂ ਦਾ ਪਤਾ ਲੈਣ ਜਾਂਦੀ ਹਾਂ ਅਤੇ ਆਪਣੇ ਘਰ ਆ ਕੇ ਦੱਸਦੀ ਹਾਂ। ਉਹਦੇ ਬਾਵਜੂਦ ਵੀ ਮੇਰੇ ਹਸਬੈਂਡ ਇਹ ਪਤਾ ਹੋਣ ਦੇ ਕਰਕੇ ਕਿ ਉਹ ਭਾਬੀ ਵੈਂਟੀਲੇਟਰ 'ਤੇ ਆ, ਮੈਨੂੰ ਔਰ ਮੇਰੀ ਬੇਟਿਆਂ ਨੂੰ ਮਾਰਦੇ ਆ। ਉਹਦਾ ਰਿਕਾਰਡ ਔਰ ਉਹਦੀ ਆਡੀਓਸ ਮੇਰੇ ਕੋਲ ਹੈਗੀ ਆ। ਉਹ ਮੈਂ ਇੱਕ ਸੌ ਬਾਰਾਂ 'ਤੇ ਵੀ ਕੰਪਲੇਨ ਕੀਤੀ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਭਾਬੀ ਠੀਕ ਨਾ ਹੋਣ ਕਰਕੇ ਅਸੀਂ ਉਹ ਗੱਲ ਨੂੰ ਜ਼ਿਆਦਾ ਨਹੀਂ ਸੀਰੀਅਸ ਲੈ ਪਾਏ। ਅਸੀਂ ਇੱਧਰ ਆਪਣੇ ਮੈਂ ਪੇਕੇ ਵੱਲ ਆ ਗਈ। ਬਾਰਾਂ ਤਰੀਕ ਨੂੰ ਮੇਰੀ ਭਾਬੀ ਦੀ ਡੈਥ ਹੋ ਜਾਂਦੀ ਹੈ, ਜਿਹਦੇ ਵੱਲੋਂ ਮੇਰਾ ਸਹੁਰਾ ਪਰਿਵਾਰ ਕੋਈ ਨਹੀਂ ਆਉਂਦਾ। ਚੌਦਾਂ ਤਰੀਕ ਨੂੰ ਸੰਸਕਾਰ ਤੋਂ ਬਾਅਦ, ਕਿਉਂਕਿ ਬਾਰਾਂ ਤਰੀਕ ਸ਼ਾਮ ਨੂੰ ਡੈਥ ਹੁੰਦੀ ਹੈ, ਤੇਰਾਂ ਤਰੀਕ ਨੂੰ ਸੰਸਕਾਰ ਹੁੰਦਾ ਵਾ, ਚੌਦਾਂ ਤਰੀਕ ਨੂੰ ਮੈਂ ਆਪਣੇ ਸਹੁਰਾ ਪਰਿਵਾਰ ਘਰ ਜਾਂਦੀ ਹਾਂ ਅਤੇ ਉੱਥੇ ਮੈਂ ਦੇਖਦੀ ਹਾਂ ਮੇਰਾ ਸਹੁਰਾ, ਮੇਰਾ ਹਸਬੈਂਡ ਔਰ ਮੇਰੀਆਂ ਨਨਾਣਾਂ ਮੀਨੂ, ਨੀਤੂ, ਪ੍ਰੀਤੀ ਔਰ ਮੇਰਾ ਨਨਾਣਵਈਆ ਰਾਹੁਲ ਅਤੇ ਉਹਦੀ ਮਾਂ, ਠੀਕ ਹੈ, ਜਿਨ੍ਹਾਂ ਦਾ ਨਾਮ ਸੁਨੀਤਾ ਵਾ, ਉਹ ਸਾਰੇ ਉੱਥੇ ਮੌਜੂਦ ਸੀ ਔਰ ਮੇਰੇ ਘਰ ਦੀ ਅਲਮਾਰੀ ਖੋਲ੍ਹ ਕੇ ਛਾਣਬੀਣ ਕਰ ਰਹੇ ਸੀ। ਜਦੋਂ ਮੈਂ ਘਰ ਗਈ ਹਾਂ, ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹ ਕਰ ਰਹੇ ਹੋ, ਕੀ ਕਰ ਰਹੇ ਹੋ, ਔਰ ਦੂਜਾ ਮੇਰੇ ਭਾਬੀ ਡੈਥ ਹੋ ਗਈ ਹੈ ਅਤੇ ਤੁਸੀਂ ਤੁਹਾਡੇ 'ਚੋਂ ਕੋਈ ਵੀ ਨਹੀਂ ਆਇਆ। ਉਹਨਾਂ ਨੇ ਮੈਨੂੰ ਬਹੁਤ ਗੰਦੀ ਸ਼ਬਦਾਵਲੀ ਵਰਤੀ ਕਿ ਜਿੱਥੇ ਉਹ ਮਰ ਗਈ ਤੂੰ ਵੀ ਮਰ ਜਾ, ਠੀਕ ਹੈ। ਮੈਂ ਉਹਨਾਂ ਨੂੰ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੂੰ ਕੀ ਕਰਨ ਆਈ ਹੈ ਇੱਥੇ? ਮੈਂ ਬੋਲਿਆ ਕਿ ਮੈਂ ਆਪਣੇ ਕੱਪੜੇ ਲੈਣ ਆਈ ਹਾਂ।
ਤੇ ਉਹਨਾਂ ਨੇ ਮੈਨੂੰ ਬਹੁਤ ਗੰਦੀ ਲੈਂਗੁਏਜ ਯੂਜ਼ ਕੀਤਾ ਕਿ ਕੱਪੜੇ ਮਤਲਬ ਤੇਰੇ ਜਿਹੜੇ ਤੂੰ ਪਾਏ ਆ, ਉਹ ਵੀ ਫਾੜ ਦੇਣੇ। ਹੋਰ ਵੀ ਬਹੁਤ ਕੁਛ ਉਹਨਾਂ ਨੇ ਕਿਹਾ, ਜਿਹਦਾ ਬਿਆਨ ਮੈਂ ਕੋਟ ਖਾਲਸਾ ਚੌਂਕੀ 'ਚ ਲਿਖਾ ਚੁੱਕੀ ਆ। ਮੇਰੇ ਬਿਆਨ ਹੋਣ ਦੇ ਬਾਵਜੂਦ ਵੀ ਮੇਰੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਮੇਰੀ ਐਮ ਐਲ ਆਰ ਹੋਈ ਹੈ ਉਸੇ ਡੇਟ ਦੀ, ਜਦ ਕਿ ਮੇਰੇ ਸਹੁਰਾ ਸਾਹਿਬ ਦੇ ਪੂਰਾ ਤੰਦਰੁਸਤ, ਆਪਾਂ ਉਹਨਾਂ ਨੂੰ ਹੋ ਥਾਣੇ ਲੈ ਕੇ ਗਏ ਆ। ਉਹਨਾਂ ਦੀ ਐਮ ਐਲ ਆਰ ਦਾ ਟਾਈਮ ਦੇਖਿਆ ਜਾਏ, ਉਹਦੇ ਰਿਗਾਰਡਿੰਗ ਮੈਂ ਸਿਵਲ ਸਰਜਨ ਨੂੰ ਵੀ ਲੈਟਰ ਦੇ ਚੁੱਕੀ ਹਾਂ, ਸੀ ਪੀ ਸਾਹਿਬ ਨੂੰ ਮਿਲ ਚੁੱਕੀ ਹਾਂ, ਏ ਸੀ ਪੀ ਸਾਹਿਬ ਨੂੰ ਮਿਲ ਚੁੱਕੀ ਹਾਂ, ਠੀਕ ਹੈ, ਅਤੇ ਐਸ ਪੀ ਸਾਹਿਬ ਨੂੰ, ਸਭ ਨੂੰ ਮਿਲ ਚੁੱਕੀ ਹੈ ਕਿ ਰਿਕੁਐਸਟ ਕੀਤੀ ਹੈ। ਉਹ ਘਰ ਮੇਰੀ ਮੰਮਾ ਦੇ ਨਾਮ ਹੋਣ ਦੇ ਬਾਵਜੂਦ ਵੀ ਮੈਨੂੰ ਉਹ ਘਰ ਦੇ ਵਿੱਚੋਂ ਮੇਰੀ ਬੇਟੀਆਂ ਸਮੇਤ ਕੱਢਿਆ ਗਿਆ ਵਾ, ਠੀਕ ਹੈ। ਔਰ ਮੇਰੇ 'ਤੇ ਔਰ ਮੇਰੀ ਬੇਟੀਆਂ 'ਤੇ ਐਲੀਗੇਸ਼ਨ ਲਗਾਏ ਆ ਕਿ ਜਿਸ ਤਰ੍ਹਾਂ ਮੈਂ ਉਹੀ ਘਰ ਵਿੱਚੋਂ ਪੈਸੇ ਆ ਇੱਦਾਂ ਚੁੱਕ ਕੇ, ਜਦ ਕਿ ਤੁਸੀਂ ਰਿਕਾਰਡ ਚੈੱਕ ਕਰ ਚੁੱਕੇ ਹੋ, ਮੇਰੀ ਅਤੇ ਬੇਟੀਆਂ ਦੀ ਸਕੂਲ ਦੀ ਫੀਸ ਨਹੀਂ ਜਾ ਰਹੀ ਕੰਟੀਨਿਊ, ਅਤੇ ਘਰ 'ਚ ਕੈਸ਼ ਇੰਨਾ ਕਿੱਥੋਂ ਆਇਆ? ਔਰ ਜਦ ਕਿ ਦੋ ਹਜ਼ਾਰ ਉੱਨੀ ਤੋਂ ਮੇਰੇ ਪੇਰੈਂਟਸ ਦੀ ਸਪੋਰਟ ਨਾਲ ਫਾਈਨੈਂਸ਼ੀਅਲੀ ਮੇਰੇ ਨਾਮ 'ਤੇ ਇੱਕ ਕਰੰਟ ਬਿਜ ਅਕਾਊਂਟ ਔਰ ਬਿਜ਼ਨਸ ਹੈਗਾ ਵਾ। ਉਹ ਮੇਰੇ ਹਸਬੈਂਡ ਨੇ ਰੀਸੈਂਟਲੀ ਛੇ ਮਹੀਨੇ ਪਹਿਲਾਂ ਆਪਣੇ ਨਾਮ 'ਤੇ ਕਰਵਾ ਚੁੱਕੇ ਆ। ਉਹ ਸ਼ੁਰੂ ਤੋਂ ਹੀ ਮੇਰੇ ਨਾਲ ਇੱਦਾਂ ਕਰਦੇ ਆਏ ਆ। ਜਦੋਂ ਤੱਕ ਮੈਂ ਚੁੱਪ ਸੀ ਜਾਂ ਸਹਿੰਦੀ ਪਈ ਸੀ, ਉਹਨਾਂ ਵੱਲੋਂ ਸਭ ਠੀਕ ਸੀ। ਹੁਣ ਵੀ ਉਹਨਾਂ ਦਾ ਮੇਨ ਮੋਟਿਵ ਹੈ ਜਿਹੜੀ ਪ੍ਰੋਪਰਟੀ ਮੇਰੀ ਮੰਮਾ ਦੇ ਨਾਮ ਹੈ, ਉਹ ਸਾਡੇ ਨਾਮ ਕਰਵਾਈ ਜਾਏ, ਅਤੇ ਜੇ ਉਹਦੇ ਲਈ ਮੈਂ ਐਗਰੀ ਹੋ ਜਾਂਦੀ ਹਾਂ ਤਾਂ ਉਹਨਾਂ ਵੱਲੋਂ ਫਿਰ ਕੋਈ ਇਸ਼ੂ ਨਹੀਂ ਹੈ। ਅਤੇ ਪਰ ਮੈਂ ਨਹੀਂ ਚਾਹੁੰਦੀ, ਕਿਉਂਕਿ ਮੈਂ ਆਪਣੀ ਬੇਟੀਆਂ ਲਈ ਇਹ ਲੜਾਈ ਲੜਨਾ ਚਾਹ ਰਹੀ ਹਾਂ। ਪਲੀਜ਼ ਮੈਨੂੰ ਇਨਸਾਫ ਦਿਵਾਇਆ ਜਾਏ। ਮੈਂ ਸੀ ਐਮ ਭਗਵੰਤ ਮਾਨ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਮੇਰੇ ਕਰਕੇ ਨਹੀਂ, ਮੇਰੀ ਬੇਟੀਆਂ ਕਰਕੇ ਮੇਰੀ ਗੱਲ ਸੁਣੀ ਜਾਏ। ਮੈਂ ਬਹੁਤ ਪਰੇਸ਼ਾਨ ਹਾਂ, ਠੀਕ ਹੈ। ਮੈਂ ਬਹੁਤ ਵਾਰੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਆ, ਪਰ ਮੈਂ ਸਿਰਫ ਆਪਣੀ ਬੇਟੀਆਂ ਕਰਕੇ ਲੜ ਰਹੀ ਹਾਂ। ਦੋ ਮਹੀਨੇ ਹੋ ਗਏ ਮੈਂ ਘਰੋਂ ਬੇਘਰ ਹਾਂ, ਕੱਪੜਾ ਵੀ ਨਹੀਂ, ਕੋਈ ਚੀਜ਼ ਨਹੀਂ। ਮੇਰੀਆਂ ਬੇਟੀਆਂ ਬਹੁਤ ਹਰਾਸਮੈਂਟ ਹੈ ਮੈਂਟਲੀ। ਤੁਸੀਂ ਪਲੀਜ਼, ਇੱਕ ਰਿਕੁਐਸਟ ਆ, ਮੈਂ ਕਹਿੰਦੀ ਹਾਂ ਕਿ ਤੁਸੀਂ ਸੱਚ ਦਾ ਸਾਥ ਦਿਓ, ਮੈਂ ਨਹੀਂ ਕਹਿੰਦੀ ਮੇਰਾ ਸਾਥ ਦਿਓ। ਪਲੀਜ਼ ਤੁਸੀਂ ਇਨਕੁਆਇਰੀ ਕਰੋ, ਉੱਥੇ ਚੈੱਕ ਕਰੋ ਮੇਰੇ ਹਸਬੈਂਡ ਕੋਲ ਕੈਸ਼ ਕਿੱਥੋਂ ਆਇਆ। ਪ੍ਰੋਪਰਟੀ ਮੇਰੀ ਮੰਮਾ ਦੇ ਨਾਮ ਹੈ। ਉਹ ਆਏ ਦਿਨ ਮੈਨੂੰ ਹਰਾਸਮੈਂਟ ਕਰ ਰਿਹਾ। ਸਾਨੂੰ ਕਿੰਨਾ ਟਾਈਮ ਹੋ ਗਿਆ ਸੀ ਬੇਟੀਆਂ ਲੈ ਕੇ। ਮੇਰਾ ਬ੍ਰਦਰ ਮੈਡੀਕਲ ਕਰ ਰਿਹਾ ਐਮ ਬੀ ਬੀ ਐਸ, ਉਹਦੇ ਕੋਲ ਲੈਟਰ ਭੇਜਿਆ ਜਾ ਰਿਹਾ, ਉਹ 'ਤੇ ਪਰਚਾ ਕੀਤਾ। ਮੇਰੇ ਪਾਪਾ ਐਕਸ ਸਰਵਿਸਮੈਨ ਹੈ, ਜਿਹੜੇ ਮੇਰੇ ਬ੍ਰਦਰ ਹੈ ਬਿਜ਼ਨਸ ਕਰ ਰਹੇ ਆ। ਸਾਡੇ ਕੋਲ ਪੂਰਾ ਸਾਡੀ ਫੈਮਿਲੀ ਐਜੂਕੇਟਡ ਆ, ਕੋਈ ਆਪਾਂ ਇਸ ਤਰ੍ਹਾਂ ਦੇ ਨਹੀਂ ਹੈਗੇ। ਅਗਰ ਮੈਂ ਇੱਦਾਂ ਦੀ ਹੋਵਾਂ, ਮੈਨੂੰ ਇਹ ਪ੍ਰੈਸ ਕਾਨਫਰੰਸ ਕਰਾਉਣ ਦੀ ਕੋਈ ਜ਼ਰੂਰਤ ਨਾ ਹੋਵੇ। ਪਲੀਜ਼ ਮੈਂ ਕਹਿੰਦੀ ਹਾਂ, ਮੈਂ ਸੱਚ ਦਾ ਸਾਥ ਦਿਓ ਔਰ ਮੇਰੇ ਜਿੰਦਿਆਂ ਜੀ ਦਿਓ। ਬਾਅਦ 'ਚ ਮਰਨ ਤੋਂ ਬਾਅਦ ਕੈਂਡਲ ਮਾਰਚ ਕਰਨ ਦੀ ਕੋਈ ਜ਼ਰੂਰਤ ਨਹੀਂ। ਮੇਰੀ ਬੇਟੀਆਂ ਮੇਰੇ ਕਰਕੇ ਪਲੀਜ਼ ਮੇਰਾ ਸਾਥ ਦਿਓ। ਮੈਂ ਚੌਂਕੀ ਇੰਚਾਰਜ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ, ਸੀ ਐਮ ਭਗਵੰਤ ਮਾਨ ਨੂੰ, ਪਲੀਜ਼ ਤੁਹਾਡੀ ਸਰਕਾਰ 'ਚ ਮੇਰਾ ਕੁੜੀਆਂ ਦਾ ਸਾਥ ਦਿਓ।
ਆਖਿਰਕਾਰ ਇਹ ਹੋ ਕਿਉਂ ਰਿਹਾ ਵਾ? ਕੋਈ ਡਰੱਗ ਐਡਿਕਟ ਹੈ ਤੁਹਾਡੇ ਹਸਬੈਂਡ ਜਾਂ ਕੀ ਗੱਲ ਹੈ?
ਦੇਖੋ, ਬਾਹਰ ਕੀ ਕਰਦੇ ਆ ਅਸੀਂ, ਬਾਹਰ ਕੀ ਕਰਦੇ ਆ ਉਹ ਚੀਜ਼ ਦਾ ਠੀਕ ਹੈ, ਮੈਂ ਡਰੱਗ ਦੇ ਰਿਲੇਟਿਡ ਨਹੀਂ ਕਹਿ ਸਕਦੀ, ਪਰ ਘਰ ਆ ਕੇ ਉਹ ਡਰਿੰਕ ਕਰਦੇ ਆ।
ਪਬਲਿਕ ਰਿਲੇਸ਼ਨ ਨਾਲ ਹੋਇਆ।
ਮੇਰੀ ਬੇਟੀਆਂ ਵਾ, ਮੈਂ ਉਹਨਾਂ ਨੂੰ ਨਹੀਂ ਲਿਆ ਸਕਦੀ ਸਾਹਮਣੇ, ਪਰ ਮੇਰੀ ਬੇਟੀਆਂ ਕੋਲ ਡਰਿੰਕ ਮੇਰੇ ਸਾਹਮਣੇ ਕਹਿੰਦੇ ਆ ਕਿ ਡਰਿੰਕ ਪਾ ਕੇ ਸਾਨੂੰ ਸਰਵ ਕੀਤੀ ਜਾਏ। ਔਰ ਇੱਕ ਮਾਂ ਹੋਣ ਦੇ ਨਾਤੇ ਜਦੋਂ ਮੈਂ ਇਹ ਚੀਜ਼ ਨੂੰ ਉਹਦਾ ਓਬਜੈਕਸ਼ਨ ਕਰਦੀ ਹਾਂ ਤਾਂ ਉਹ ਇਸ ਚੀਜ਼ ਨੂੰ ਲੈ ਕੇ ਮੈਨੂੰ ਔਰ ਮੇਰੀ ਬੇਟੀਆਂ ਨੂੰ ਮਾਰਦੇ ਆ।
ਠੀਕ ਹੈ ਨਾ?
ਕੁੱਟਮਾਰ ਵੀ ਕਰਦੇ ਆ?
ਬਹੁਤ ਜ਼ਿਆਦਾ ਕੁੱਟਮਾਰ ਕਰਦੇ ਆ, ਇੱਥੋਂ ਤੱਕ ਕਿ ਜਿਵੇਂ ਦਸ ਤਰੀਕ ਨੂੰ ਮੇਰੇ ਕੋਲ ਰਿਕਾਰਡਿੰਗ ਹੈ, ਜਿਵੇਂ ਬੈਠੇ ਦੇ ਸੀਜ਼ਰ ਫੜ ਕੇ ਮੇਰੇ ਮਾਰਨ ਲੱਗੇ ਆ, ਠੀਕ ਹੈ। ਮੇਰੀ ਬੇਟੀਆਂ ਨੇ ਵੀ, ਅਸੀਂ ਬਾਹਰ ਆਪਣਾ ਆਪ ਬਚਾਅ ਕਰਨ ਵਾਸਤੇ ਗਏ ਹਾਂ, ਇੱਕ ਸੌ ਬਾਰਾਂ 'ਤੇ ਕਾਲ ਕੀਤੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈ। ਔਰ ਬਾਹਰ ਵੀ ਉਹਨਾਂ ਦੇ ਨਜਾਇਜ਼ ਸੰਬੰਧ ਹੈਗੇ ਆ, ਇੱਕ ਨਾਲ ਨਹੀਂ, ਸਾਡੇ ਕੋਲ ਕਾਫੀ ਪ੍ਰੂਫਸ ਹੈਗੇ ਆ। ਪਰ ਉਹੀ ਚੀਜ਼ ਹੈ ਕਿ ਮੈਂ ਫਿਰ ਵੀ ਬੇਟੀਆਂ ਕਰਕੇ ਇਹ ਚੀਜ਼ ਸਮਝਦੀ ਰਹੀ ਹਾਂ, ਸੁਣਦੀ ਰਹੀ। ਹਰ ਇੱਕ ਨੇ ਕਹਿੰਦੇ ਤੇਰੀਆਂ ਦੋ ਬੇਟੀਆਂ, ਜਿੱਦਾਂ ਤੁਹਾਨੂੰ ਪਤਾ ਪੰਜਾਬ 'ਚ ਹੁੰਦਾ ਕਿ ਤੂੰ ਕਿੱਥੇ ਜਾਏਂਗੀ ਕੁੜੀਆਂ ਲੈ ਕੇ ਜਾਂ ਕਿਸ ਤਰ੍ਹਾਂ ਵਾ। ਪਰ ਮੈਨੂੰ ਐਟਲੀਸਟ ਮੈਨੂੰ ਇਹ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਏ, ਕਿਉਂਕਿ ਹੁਣ ਤੇ ਮੇਰੇ ਔਰ ਮੇਰੇ ਬੱਚਿਆਂ ਦੀ ਜਾਨ ਦਾ ਖਤਰਾ ਵਾ।
ਤੁਸੀਂ ਕਹਿੰਦੇ ਹੋ ਕਿ ਬਾਹਰ ਇਹਨਾਂ ਦੇ ਰਿਲੇਸ਼ਨ ਆ, ਤੁਹਾਡੇ ਕੋਲ ਕੋਈ ਪ੍ਰੂਫ ਹੈ ਇਸ ਚੀਜ਼ ਦਾ?
ਹਾਂਜੀ, ਮੇਰੇ ਕੋਲ ਕਾਫੀ ਪ੍ਰੂਫਸ ਹੈਗੇ ਆ, ਠੀਕ ਹੈ ਨਾ? ਇਹ ਇੱਕ ਹੈਗਾ ਵਾ, ਹੋਰ ਵੀ ਕਾਫੀ ਹੈਗੇ ਆ, ਪਰ ਤੁਹਾਨੂੰ ਮੈਂ ਦੱਸਿਆ ਕਿ ਮੇਰੇ ਉਹ ਘਰ ਦੇ ਵਿੱਚ ਹੀ ਪ੍ਰੂਫ ਆ, ਤੇ ਜਦ ਕਿ ਉਹ ਘਰ ਦੇ ਵਿੱਚ ਮੈਨੂੰ ਜਾਣ ਦਾ ਵੀ, ਠੀਕ ਹੈ ਨਾ, ਰਿਸਕ ਹੈਗਾ ਵਾ, ਜਿਸ ਤਰ੍ਹਾਂ ਮੈਨੂੰ ਮਾਰਦੇ ਰਹੇ ਆ, ਕੁੱਟਦੇ ਰਹੇ ਆ। ਹੋਰ ਵੀ ਕਾਫੀ ਆਡੀਓਜ਼ ਹੈਗੇ ਆ। ਔਰ ਇਸ ਤੋਂ ਇਲਾਵਾ ਉਹ ਘਰ ਆ ਕੇ ਘਰ ਆ ਕੇ ਅਸੈਪਟ ਕਰਦੇ ਆ, ਠੀਕ ਹੈ ਨਾ? ਮੇਰੀ ਬੇਟੀਆਂ ਸਾਹਮਣੇ ਅਸੈਪਟ ਕਰਦੇ ਆ ਕਿ ਹਾਂ, ਮੇਰਾ ਰਿਲੇਸ਼ਨ ਹੈ ਜਾਂ ਮੈਂ ਰਹਿ ਰਿਹਾ ਵਾਂ, ਠੀਕ ਹੈ ਨਾ? ਤੇ ਉਹ ਅਸੈਪਟ ਕਰਦੇ ਆ। ਇਹ ਨਹੀਂ ਕਿ ਕਿ ਇੱਕ ਚੀਜ਼ ਹੁੰਦੀ ਕਿ ਬਾਹਰ ਹੈ, ਉਹ ਬੇਟੀਆਂ ਸਾਹਮਣੇ।
ਇਹ ਤੁਹਾਡੇ ਸੱਟਾਂ ਲੱਗੀਆਂ ਹੋਈਆਂ ਵਾਲੀਆਂ ਸਾਰੀਆਂ?
ਹਾਂਜੀ, ਇਹ ਮੇਰੀ ਉਸ ਦਿਨ ਦੀ ਐਮ ਐਲ ਆਰ ਹੈਗੀ ਹੈ, ਜਿਹਦੀ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ।
ਹੂੰ।
ਕਦੀ ਕਹਿ ਦਿੰਦੇ ਆ ਕਿ ਇਹਦਾ ਤੇ ਕੋਈ ਪਰਚਾ ਹੀ ਨਹੀਂ ਬਣਦਾ, ਇਹ ਤਾਂ ਨੋਰਮਲ ਗੱਲ ਆ। ਤੁਸੀਂ ਦੱਸੋ ਕਿ ਇਹ ਇਨਸਾਫ ਹੈ ਕੁੜੀਆਂ ਵਾਸਤੇ? ਇਹ ਨੋਰਮਲ ਗੱਲ ਹੈ ਇੱਕ ਕਿਸੇ ਨੂੰ ਮਾਰਨਾ? ਅਸੀਂ ਉਹਦਾ ਬਹੁਤ ਮਤਲਬ ਗੱਲਾਂ ਕਰਦੇ ਆ ਕਿ ਬੇਟੀਆਂ ਵਾਸਤੇ, ਪਰ ਇਹ ਲੜਾਈ ਮੇਰੇ ਲਈ ਨਹੀਂ ਹੈਗੀ, ਮੇਰੀਆਂ ਵੀ ਅੱਗੋਂ ਦੋ ਬੇਟੀਆਂ ਵਾ। ਮੈਨੂੰ ਬਸ ਇੰਨਾ ਇਨਸਾਫ ਦੱਸੋ ਕਿ ਮੈਂ ਕਿੱਥੇ ਜਾਵਾਂ, ਕਿੱਥੇ ਰਵਾਂ, ਕਿ ਜਿਹਦੇ ਨਾਲ ਮੈਨੂੰ ਮੇਰੀ ਬੇਟੀਆਂ ਨੂੰ ਸੇਫਟੀ ਮਿਲੇ।
ਆਹ ਜਿਹੜੀ ਫੋਟੋ ਤੁਸੀਂ ਦਿਖਾ ਰਹੇ ਹੋ ਅਹ ਲੜਕੀ ਦੇ ਨਾਲ ਹੈ, ਇਹ ਤੁਹਾਡੇ ਕੋਲੋਂ ਕਿੱਥੋਂ ਆਈ ਹੈ ਜੀ?
ਐਕਚੁਅਲੀ ਕੀ ਹੈ ਕਿ ਮੇਰੇ ਹਸਬੈਂਡ ਨਾ ਜਿਸ ਤਰ੍ਹਾਂ ਕਈ ਵਾਰੀ ਫੋਨ ਬੱਚੇ ਯੂਜ਼ ਕਰ ਲੈਂਦੇ ਆ, ਇਹ ਫੋਨ ਫੋਟੋ ਬੱਚਿਆਂ ਨੇ ਦੇਖਿਆ ਵਾ। ਇੱਦਾਂ ਦੀ ਹੋਰ ਵੀ ਕਾਫੀ ਫੋਟੋਜ਼ ਆ, ਠੀਕ ਹੈ ਨਾ? ਹੋਰ ਵੀ ਬਹੁਤ ਗੱਲਾਂ ਵਾ ਜਿਹੜੀ ਮੇਰੇ ਹਸਬੈਂਡ ਮੇਰੇ ਬੱਚਿਆਂ ਨਾਲ ਗਲਤ ਬੈਡ ਟੱਚ ਰੱਖਦੇ ਆ, ਪਰ ਮੈਂ ਨਹੀਂ ਚਾਹੁੰਦੀ ਕਿ ਮੈਂ ਆਪਣੇ ਬੱਚਿਆਂ ਨਾਲ ਦਾ ਨਾਮ ਲਵਾਂ। ਮੈਂ ਚਾਹੁੰਦੀ ਹਾਂ ਕਿ ਸਿਰਫ ਮੈਨੂੰ ਇਨਸਾਫ ਮਿਲੇ, ਕਿਉਂਕਿ ਮੈਂ ਬੱਚੇ ਛੋਟੇ ਆ, ਮੈਂ ਨਹੀਂ ਚਾਹੁੰਦੀ ਕਿ ਉਹਨਾਂ ਨਾਲ ਕੋਈ ਵੀ ਇੱਦਾਂ ਦਾ ਐਲੀਗੇਸ਼ਨ ਆਏ। ਹੋਰ ਵੀ ਬਹੁਤ ਗੱਲਾਂ ਵਾ, ਪਰ ਮੈਂ ਚਾਹੁੰਦੀ ਹਾਂ ਕਿ ਮੇਰੀ ਸੁਣਵਾਈ ਹੋਵੇ।
ਜੇ ਨਹੀਂ ਸੁਣਵਾਈ ਹੁੰਦੀ, ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ ਜੀ?
ਹੁਣ ਤੁਸੀਂ ਕਿਹਨਾਂ ਕੋ ਆਏ ਹੋ?
ਮੈਂ ਰੋਂਪੀ ਭਾਜੀ ਕੋਲ ਆਈ ਹਾਂ, ਠੀਕ ਹੈ ਨਾ? ਬਹੁਤ ਉਮੀਦ ਨਾਲ ਆਈ ਹਾਂ ਅਤੇ ਇਹਨਾਂ ਨੇ ਸਾਡੀ ਬਹੁਤ ਗੱਲ ਸੁਣੀ ਵੀ ਹੈ। ਸਾਡੇ ਲਈ ਬਹੁਤ ਵਾਰੀ ਥਾਣੇ ਵੀ ਗਏ ਆ, ਪਰ ਥਾਣੇ ਵੀ ਕੋਈ ਸੁਣਵਾਈ ਨਹੀਂ ਹੋਈ। ਆਪਾਂ ਐਮ ਐਲ ਏ ਸਰ ਕੋਲ ਵੀ ਫੋਨ ਕਰਾਇਆ, ਇੱਕ ਰਿਕੁਐਸਟ ਲੈ ਕੇ ਗਏ ਆ, ਪਰ ਹਜੇ ਤੱਕ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਨਹੀਂ, ਅਗਲਾ ਐਕਸ਼ਨ ਕੀ ਰਹੇਗਾ ਜੇ ਨਹੀਂ ਕੋਈ ਕਾਰਵਾਈ ਹੁੰਦੀ?
ਐਕਸ਼ਨ ਮੈਂ ਮੰਗ ਕਰਦੀ ਹਾਂ, ਮੈਨੂੰ ਉਮੀਦ ਆ ਕਿ ਇਹ ਸੁਣਨ ਤੋਂ ਬਾਅਦ ਸ਼ਾਇਦ ਮੇਰੀ ਮੇਰੇ ਵੱਲੋਂ ਕੋਈ ਵੀ ਕਾਰਵਾਈ ਕੀਤੀ ਜਾਵੇ। ਮੈਂ ਸਿਰਫ ਜੋ ਵੀ ਮੇਰੀ ਬਣਦੀ ਕਾਰਵਾਈ ਮੈਂ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਮੇਰੇ ਘਰ ਦਾ ਚੋਰੀ ਸਮਾਨ ਕੀਤਾ, ਠੀਕ ਹੈ ਨਾ? ਬਾਕੀ ਰੋਂਪੀ ਭਾਜੀ ਜਿਸ ਤਰ੍ਹਾਂ ਨਾਲ ਜਾਂਦੇ ਆ, ਠੀਕ ਹੈ।
ਅਸੀਂ ਤਾਂ ਇਹ ਚਾਹੁੰਦੇ ਹਾਂ, ਅਗਰ ਪਰਸੋਂ ਤੱਕ ਇਹਨਾਂ ਦਾ ਐਫ I R lodge ਨਾ ਹੀ ਹੁੰਦੀ ਤੇ ਅਸੀਂ ਥਾਣੇ ਬਾਹਰ ਧਰਨਾ ਦੇਵਾਂਗੇ, ਵੱਧ ਤੋਂ ਵੱਧ ਬੰਦੇ ਲਿਜਾ ਕੇ।
ਠੀਕ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਏਐਸਆਈ ਹਰਜਿੰਦਰ ਸਿੰਘ, ਇੰਚਾਰਜ ਚੌਂਕੀ ਕੋਟ ਖਾਲਸਾ।
ਸਰ, ਤੁਹਾਡੇ ਕੋਲ ਇੱਕ ਮਾਮਲਾ ਆਇਆ ਸੀ ਮਨੀਸ਼ਾ ਨਾਮ ਦੀ ਲੜਕੀ ਦਾ, ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ। ਉਹਨਾਂ ਵੱਲੋਂ ਬੜੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪੁਲਿਸ ਤੇ ਵੀ ਇਲਜ਼ਾਮ ਲਗਾਏ ਗਏ ਨੇ।
ਮਨੀਸ਼ਾ ਜਿਹੜੀ ਲੜਕੀ ਆ, ਇਹ ਵਿਆਹੀ ਆ ਸਰਬਜੀਤ ਸਿੰਘ ਮੁੰਡਾ ਪ੍ਰੇਮ ਨਗਰ ਦਾ।
ਤੇ ਇਹਨਾਂ ਦਾ ਆਪਸ ਵਿੱਚ ਘਰੇਲੂ ਝਗੜਾ ਹੋਇਆ ਸੀ। ਉਸ ਤੋਂ ਬਾਅਦ ਜਿਹੜਾ ਸਰਬਜੀਤ ਦਾ ਫਾਦਰ ਆ ਹਰਜਿੰਦਰ ਸਿੰਘ, ਉਹਨੂੰ ਸੱਟਾਂ ਸੁੱਟਾਂ ਲੱਗੀਆਂ ਸੀ ਮਨੀਸ਼ਾ ਦੇ ਪਰ- ਪਰਿਵਾਰਕ ਮੈਂਬਰਾਂ ਵੱਲੋਂ ਔਰ ਮਨੀਸ਼ਾ ਤੇ ਇਲਜ਼ਾਮ ਸੀ। ਔਰ ਮੇਰੇ ਤੋਂ ਇਹ ਜਿਹੜੇ ਇਹਨਾਂ ਨੂੰ ਡਾਗੜ ਦਿੱਤੇ ਸੀ, ਮੇਰੇ ਲੱਗਣ ਤੋਂ ਪਹਿਲੋਂ ਦਾ ਇਹ ਡਾਗੜ ਦਿੱਤੇ ਗਏ ਸੀ। ਮੇਰੀ ਤੈਨਾਤੀ ਦੌਰਾਨ ਉਹਨਾਂ ਦਾ ਪਰਚਾ ਦਰਜ ਸਰਬਜੀਤ ਸਿੰਘ ਦੇ ਡੈਡੀ ਹਰਜਿੰਦਰ ਸਿੰਘ ਦੇ ਬਿਆਨਾਂ ਤੇ ਜਿਹੜਾ ਦਿੱਤਾ ਗਿਆ। ਔਰ ਮਨੀਸ਼ਾ ਨੇ ਜਿਹੜੇ ਆਪਣੇ ਇਲਜ਼ਾਮ ਉਹਨਾਂ ਦੂਸਰੀ ਧਿਰ ਤੇ ਸਰਬਜੀਤ ਸਿੰਘ ਜਾਂ ਉਹਦੇ ਫਾਦਰ ਤੇ ਲਗਾਏ ਆ, ਉਸ ਸੰਬੰਧੀ ਜਿਹੜੀ ਆ ਵੈਰੀਫਾਈ ਚੱਲ ਰਹੀ ਆ। ਅਫਸਰਾਂ, ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਜੋ ਇਹਨਾਂ ਦੀ ਬਣਦੀ ਹੋਊਗੀ, ਉਹ ਕਾਰਵਾਈ ਕੀਤੀ ਜਾਵੇਗੀ।
ਸਰ, ਉਹ ਕਹਿ ਰਹੇ ਨੇ ਕਿ ਸਾਡੇ ਵੱਲੋਂ ਵੀ ਦਰਖਾਸਤ ਦਿੱਤੀ ਗਈ, ਲੇਕਿਨ ਹਾਲੇ ਤੱਕ ਕੋਈ ਮਾਮਲਾ ਨਹੀਂ ਦਰਜ ਹੋਇਆ।
ਉਹ ਇਹਨਾਂ ਦੀ ਵੈਰੀਫਾਈ, ਜਿਹੜੇ ਇਹਨਾਂ ਨੇ ਇਲਜ਼ਾਮ ਲਗਾਏ ਆ, ਉਹਦੇ ਬਾਰੇ ਤਸਦੀਕ ਜਾਰੀ ਆ। ਜੋ ਵੀ ਅਸਲੀਅਤ ਸਾਹਮਣੇ ਆਊਗੀ, ਉਹਦੇ ਮੁਤਾਬਕ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਤਾਂ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ, ਉਹ ਜਿਹੜੇ ਬੱਚੇ ਨੇ ਛੋਟੇ ਛੋਟੇ, ਉਹਨਾਂ ਵੱਲੋਂ ਵੀ ਕਹਿਣਾ ਵਾ ਵੀ ਜਿਹੜਾ ਪਿਓ ਆ ਸਾਨੂੰ ਵੀ ਕੁੱਟਦਾ ਸੀ, ਸਾਡੀ ਮੰਮੀ ਨੂੰ ਵੀ ਮਾਰਦਾ ਕੁੱਟਦਾ ਸੀ। ਪੁਲਿਸ ਦੇ ਕੋਲ ਕਾਫੀ ਵਾਰੀ ਗਏ ਆ, ਲੇਕਿਨ ਪੁਲਿਸ ਨੇ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਨਹੀਂ ਕੀਤੀ।
ਉਹਨਾਂ ਦੇ ਬੱਚਿਆਂ ਦਾ ਜੋ ਕਹਿਣਾ ਵਾ, ਹੋ ਸਕਦਾ ਉਹਨਾਂ ਦੇ ਪੇਰੈਂਟਸ, ਜਿਹੜਾ ਫਾਦਰ ਆ, ਉਹ ਕੁੱਟਦਾ ਹੋਵੇ। ਇਸ ਬਾਰੇ ਇਨਕੁਆਇਰੀ ਕਰ ਲੈਂਦੇ ਆ, ਜੋ ਅਸਲੀਅਤ ਸਾਹਮਣੇ ਆਊਗੀ, ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।